ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਜਿਹੜਾ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ। ਬਹੁਤ ਵੱਡੀ ਖੇਪ ਹੈ ਜੀ, ਇੱਕ ਹਜ਼ਾਰ ਵੀਹ ਗੱਟੂ, ਮਤਲਬ ਬੜੀ ਵੱਡੀ ਖੇਪ ਬਰਾਮਦ ਕੀਤੀ ਹੈ। ਇਹਨੇ ਬਹੁਤ ਨੁਕਸਾਨ ਕਰਨਾ ਸੀ ਅੱਗੇ। ਸ਼ਲਾਘਾਯੋਗ ਤੇ ਬਹੁਤ ਹੀ ਵਧੀਆ ਕੰਮ ਕੀਤਾ ਗਿਆ। ਇੱਕ ਹਜ਼ਾਰ ਵੀਹ ਚਾਈਨਾ ਡੋਰ ਦੇ ਗੱਟੂ ਬਰਾਮਦ ਕੀਤੇ ਗਏ ਨੇ। ਜੇਕਰ ਇਹ ਗੱਟੂ ਬਰਾਮਦ ਨਾ ਹੁੰਦੇ ਤਾਂ ਤੁਸੀਂ ਅੰਦਾਜ਼ਾ ਲਓ, ਇਹ ਲੋਹੜੀ ਦੇ ਦਿਨਾਂ 'ਚ ਚਾਈਨਾ ਡੋਰ ਦੀ ਵਰਤੋਂ ਹੋਣੀ ਸੀ, ਜਿਹਦੇ ਨਾਲ ਕਿਸੇ ਮਨੁੱਖ ਦਾ ਜਾਨੀ ਨੁਕਸਾਨ ਹੋ ਸਕਦਾ ਸੀ, ਪੰਛੀਆਂ ਦਾ ਵੀ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਮੈਂ ਸਮਝਦਾ ਕਿ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਜਿਹੜਾ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ।
ਇਹ ਕਿੱਥੋਂ ਲਿਆਂਦਾ ਸੀ ਤੇ ਕੀ ਹੈ ਕੀ ਹੈ?
ਇਹ ਦਵਿੰਦਰ ਸਿੰਘ ਬੰਟੀ ਨਾਂ ਦਾ ਵਿਅਕਤੀ ਆ, ਇਹਨੇ ਜਲੰਧਰ ਤੋਂ ਇਹ ਖੇਪ ਮੰਗਾਈ ਸੀ ਤੇ ਇਹ ਪਹਿਲਾਂ ਵੀ ਇਹਦੇ ਖਿਲਾਫ ਇੱਕ ਮੁਕੱਦਮਾ ਕੰਟੋਨਮੈਂਟ ਥਾਣੇ ਦਰਜ ਆ। ਸੌ ਗੱਟੂ ਉਸ ਉਸ ਟਾਈਮ ਬਰਾਮਦ ਕੀਤੇ ਗਏ ਸੀ। ਅੱਗੋਂ ਇਹਨੇ ਹੁਣ ਸ਼ਹਿਰ ਵਿੱਚ ਸਪਲਾਈ ਕਰਨੇ ਸੀ ਇਹ ਗੱਟੂ ਜੀ।
ਹੂੰ ਤੇ ਸਰ, ਇਹ ਕੀ ਕੰਮ ਕੀ ਕਰਦਾ?
ਇਹ ਦੁਕਾਨ ਹੈ ਇਹਦੀ, ਕਰਿਆਨੇ ਦੀ ਦੁਕਾਨ ਆ, ਤੇ ਉੱਥੋਂ ਇਹ ਮੰਗਵਾ ਕੇ ਗੱਟੂ ਤੇ ਗਾਂਹ ਸਪਲਾਈ ਕਰਦਾ ਸ਼ਹਿਰ ਦੇ ਵਿੱਚ। ਪਹਿਲਾਂ ਵੀ ਸਪਲਾਈ ਕਰਨ ਲਈ ਲਿਆਂਦੇ ਸੀ, ਫੜੇ ਗਏ ਸੀ। ਤੇ ਹੁਣ ਅਸੀਂ ਬੈਕਵਰਡ ਲਿੰਕ 'ਚ ਜਾ ਰਹੇ ਹਾਂ ਵੀ ਇਹ ਗੱਟੂ ਆਏ ਕਿੱਥੋਂ, ਜਿੱਥੋਂ ਤੱਕ ਪ੍ਰੋਡਕਸ਼ਨ ਹੋਈ ਉੱਥੋਂ ਤੱਕ ਜਾਵਾਂਗੇ ਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਕਿੰਨੇ ਦਾ ਵੇਚਦਾ ਸੀ ਜੀ ਗੱਟੂ ਇਹ ਕੁਛ?
ਇਹ ਵੇਖੋ ਜੀ, ਦਾ ਇੱਕ ਹਜ਼ਾਰ ਵੀਹ ਗੱਟੂ ਜਿਹੜੇ ਦੱਸਣ ਮੁਤਾਬਕ ਤਿੰਨ ਲੱਖ ਰੁਪਏ ਦੇ ਲਿਆਂਦੇ ਜੀ ਤੇ ਅੱਗੋਂ ਇਹ ਮਹਿੰਗੇ ਭਾਅ ਤੇ ਨੇ ਵੇਚਣੇ ਸੀ, ਪਰ ਆਪਣੇ ਲਾਲਚ ਵਿੱਚ, ਪ੍ਰੋਫਿਟ ਦੇ ਲਾਲਚ ਵਿੱਚ ਇਹ ਮਨੁੱਖੀ ਜਾਨਾਂ ਦੇ ਨਾਲ ਖਤਰੇ ਨਾਲ ਖੇਡ ਰਿਹਾ ਵਾ।
ਹੂੰ
ਇਸ ਕਰਕੇ ਇਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰ ਰਹੇ ਹਾਂ ਜੀ।
ਬੜੀ ਵੱਡੀ ਖੇਪ ਹੈ ਵਾਲੀ।
ਬਹੁਤ ਵੱਡੀ ਖੇਪ ਹੈ ਜੀ, ਇੱਕ ਹਜ਼ਾਰ ਵੀਹ ਗੱਟੂ, ਮਤਲਬ ਬੜੀ ਵੱਡੀ ਖੇਪ ਬਰਾਮਦ ਕੀਤੀ ਹੈ। ਇਹਨੇ ਬਹੁਤ ਨੁਕਸਾਨ ਕਰਨਾ ਸੀ ਅੱਗੇ।
ਅੱਛਾ ਸਰ, ਕੀ ਲੋਕੀ ਜਿਹੜੀ ਗੁੱਡੀਆਂ ਉਡਾਉਂਦੇ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਡੇ ਮਾਧਿਅਮ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਪਬਲਿਕ ਨੂੰ, ਇਹ ਜਿਹੜੇ ਨੌਜਵਾਨ ਨੇ ਇਹ ਚਾਈਨਾ ਡੋਰ ਨਾਲ ਗੁੱਡੀਆਂ ਉਡਾਉਂਦੇ ਨੇ, ਕਿ ਵੇਖੋ, ਆਪਣੇ ਮਜ਼ੇ ਲਈ ਇਹ ਦੂਜਿਆਂ ਦੀ ਜਾਨ ਨੂੰ ਖਤਰੇ 'ਚ ਨਹੀਂ ਪਾਉਣਾ ਚਾਹੀਦਾ। ਇਹ ਚਾਈਨਾ ਡੋਰ ਜਦੋਂ ਗਿਆਰਾਂ ਹਜ਼ਾਰ ਵੋਲਟ ਦੀ ਤਾਰ 'ਤੇ ਪੈਂਦੀ ਹੈ ਤੇ ਜਿਹੜਾ ਉਡਾਉਣ ਵਾਲਾ ਉਹਦਾ ਵੀ ਜਾਨੀ ਨੁਕਸਾਨ ਹੋ ਸਕਦਾ। ਇਸ ਕਰਕੇ ਉਹਨਾਂ ਦੇ ਪੇਰੈਂਟਸ ਨੂੰ ਵੀ ਮੈਂ ਇਹ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਇਹ ਡੋਰ ਵਰਤਣ ਤੋਂ ਵਰਜਣ, ਤਾਂ ਜੋ ਉਹਨਾਂ ਦਾ ਨੁਕਸਾਨ ਨਾ ਹੋ ਸਕੇ ਅਤੇ ਜਿਹੜੇ ਡੋਰ ਉਡਾਉਣ ਨਾਲ ਗਲੇ 'ਚ ਫਿਰ ਜਾਂਦੀ ਕਿਸੇ ਦੇ, ਮਨੁੱਖੀ ਜਾਨ ਨਾ ਜਾ ਸਕੇ, ਮਨੁੱਖਾਂ ਦੇ ਖਤਰਾ ਨਾ ਪੈਦਾ ਹੋਵੇ ਅਤੇ ਜਿਹੜੇ ਪੰਛੀ ਨੇ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ।
ਤੇ ਸਰ, ਹੁਣ ਜਿਹੜੇ ਉਡਾਣਗੇ ਉਹਨਾਂ ਤੇ ਕੀ ਕਾਰਵਾਈ ਪੁਲਿਸ ਵੱਲੋਂ ਲਿਆਂਦੀ ਜਾਏਗੀ?
ਜਿਹੜੇ ਉਡਾ ਰਹੇ ਨੇ ਉਹਨਾਂ ਦੇ ਖਿਲਾਫ ਵੀ ਉਹ ਪਾਬੰਦੀ ਲਾਈ ਹੈ ਮਾਨਯੋਗ ਡੀਸੀ ਸਾਹਿਬ ਵੱਲੋਂ, ਦੋ ਸੌ ਤੇਈ ਬੀਐਨਐਸ ਤਹਿਤ ਉਹਨਾਂ ਖਿਲਾਫ ਵੀ ਕਾਰਵਾਈ ਹੋਏਗੀ। ਜਿਹੜੇ ਵਰਤੋਂ ਕਰ ਰਹੇ, ਵੇਚ ਰਹੇ ਨੇ, ਸਟੋਰ ਕਰ ਰਹੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ।
ਜੀ, ਤੇ ਸਰ, ਇਹ ਹੋਰ ਵੀ ਸਖਤੀ ਵਰਤੀ, ਚੈਕਿੰਗ ਕੀਤੀ ਜਾਏਗੀ ਪੁਲਿਸ ਵੱਲੋਂ ਘਰਾਂ ਘਰਾਂ 'ਚ ਜਾ ਕੇ ਜਾਂ ਡਰੋਨ ਰਾਹੀਂ?
ਬਿਲਕੁਲ। ਚਾਈਨਾ ਡੋਰ ਦੇ ਮਾਮਲੇ 'ਚ ਬਿਲਕੁਲ ਸ- ਅ, ਲਿਹਾਜ਼ ਨਹੀਂ ਕੀਤਾ ਜਾਊਗਾ, ਪੂਰੀ ਸਖਤੀ ਵਰਤੀ ਜਾਊ, ਕਿਉਂਕਿ ਇਹ ਮਨੁੱਖੀ ਜ਼ਿੰਦਗੀ ਨਾਲ ਜੁੜਿਆ ਮਾਮਲਾ ਹੈ। ਬਹੁਤ ਸਾਰੇ ਜਿਹੜੇ ਲੋਕਾਂ ਦਾ ਨੁਕਸਾਨ ਹੁੰਦਾ ਜਦੋਂ ਲੋਕੀ ਆਪਣੇ ਵਹੀਕਲਾਂ ਦੇ ਟੂ ਵੀਲਰ 'ਤੇ ਜਾਂਦੇ ਨੇ।
ਤੇ ਬਹੁਤ ਬੱਚਿਆਂ ਦਾ ਨੁਕਸਾਨ ਹੋ ਸਕਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਨੁਕਸਾਨ ਹੋ ਸਕਦਾ। ਇਸ ਕਰਕੇ ਇਸ ਮਾਮਲੇ 'ਚ ਢਿੱਲ ਨਹੀਂ ਵਰਤੀ ਜਾਊਗੀ ਤੇ ਸਖਤੀ ਕੀਤੀ ਜਾਊਗੀ।
ਤੇ ਸਰ, ਇਹ ਡਰੋਨ ਰਾਹੀਂ ਵੀ ਮੈਪਿੰਗ ਕੀਤੀ ਜਾਏਗੀ ਜਿਹੜੇ ਕੋਈ ਉਡਾਉਂਦੇ ਨੇ ਘਰ?
ਬਿਲਕੁਲ ਜੀ, ਸਾਡੇ ਜਿਹੜੇ ਵੱਖ-ਵੱਖ ਥਾਣੇ ਆ, ਡਰੋਨ ਰਾਹੀਂ ਚੈਕਿੰਗ ਕੀਤੀ ਜਾਊਗੀ। ਜੇ ਕੋਈ ਉਡਾਉਂਦਾ ਫੜਿਆ ਗਿਆ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਇਹ ਕਿੰਨੀ ਕਾਮਯਾਬੀ ਹੈ ਜਿਹੜੀ ਅੱਜ ਹਜ਼ਾਰ ਗੱਟੂ ਦੇ ਨਾਲ?
ਬੜੀ ਵੱਡੀ ਕਾਮਯਾਬੀ ਆ। ਅਸੀਂ ਇਹ 'ਚ ਫਰਦਰ ਸਾਡੀਆਂ ਟੀਮਾਂ ਬੈਕਵਰਡ ਲਿੰਕ 'ਚ ਗਈਆਂ ਨੇ, ਸਾਨੂੰ ਆਸ ਹੈ ਕਿ ਹੋਰ ਵੀ ਰਿਕਵਰੀ ਹੋਏਗੀ।
ਅੱਛਾ ਸਰ, ਡਰਾਈਵਰ ਨੂੰ ਪਤਾ ਸੀ ਕਿ ਉਹਦੇ ਵਿੱਚ ਅੱਗੇ ਗੱਟੂ ਗੱਟੂ ਹੈਗੇ ਆ ਇੱਦਾਂ ਦਾ?
ਫਿਲਹਾਲ ਤਾਂ ਉਹ ਕਹਿ ਰਿਹਾ ਕਿ ਮੈਂ ਤਾਂ ਕਿਰਾਇਆ ਲੈਣਾ ਸੀ, ਪਰ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਉਹਦੀ ਨੌਲੇਜ ਵਿੱਚ ਹੈ ਜਾਂ ਨਹੀਂ ਸੀ।
ਹੂੰ ਹੂੰ ਤੇ ਕਿਰਾਏ ਕਰਿਆਨੇ ਦੀ ਦੁਕਾਨ ਤੇ ਹੀ ਵੇਚੀ ਜਾਂਦਾ ਸੀ ਕੰਮ?
ਜੀ ਬਿਲਕੁਲ, ਜੋ ਜ਼ਿਆਦਾਤਰ ਜਿਹੜੇ ਤੁਹਾਨੂੰ ਪਤਾ ਹੀ ਹੈ, ਸ਼ਹਿਰ ਵਿੱਚ ਪਤੰਗਾਂ ਕਰਿਆਨੇ ਵਾਲੀ ਦੁਕਾਨਾਂ ਰੱਖਦੇ ਨੇ, ਪਤੰਗਾਂ ਵੇਚਦੇ ਨੇ, ਨਾਲ ਡੋਰਾਂ ਵੇਚਦੇ ਨੇ, ਉਹਦੀ ਆੜ ਵਿੱਚ ਇਹ ਗੱਟੂ ਵੇਚਦੇ ਨੇ ਜੀ।
ਹੂੰ ਤੇ ਕੀ ਕਾਰਵਾਈ ਅਮਲ ਚ ਲਿਆਂਦੀ ਗਈ ਹੈ ਇਹਦੇ ਖਿਲਾਫ?
ਐਫ ਆਈ ਆਰ ਜਿਹੜੀ ਇੱਕ ਸੌ ਅਠਾਨਵੇਂ ਨੰਬਰ ਦਰਜ ਕੀਤੀ ਅਸੀਂ, ਉਹ 'ਚ ਦੋਨਾਂ ਨੂੰ ਗ੍ਰਿਫਤਾਰ ਕੀਤਾ, ਕੈਂਟਰ ਨੂੰ ਜ਼ਬਤ ਕਰ ਲਿਆ ਵਾ, ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੂੰ ਹੋਰ ਇਹਨਾਂ ਕੋਲ ਗੱਟੂ ਹੈਗੇ ਜੀ ਹੋਰ ਤੁਹਾਡੇ ਹਿਸਾਬ ਨਾਲ?
ਹੋਰ ਜਿਹੜੀ ਜਿੱਥੋਂ ਇਹ ਲੈ ਕੇ ਆਏ ਜਲੰਧਰ ਤੋਂ, ਸਾਡੀਆਂ ਟੀਮਾਂ ਉੱਥੇ ਗਈਆਂ ਨੇ, ਸ਼ਾਇਦ ਹੋ ਸਕਦਾ ਸਾਨੂੰ ਉੱਥੋਂ ਹੋਰ ਰਿਕਵਰੀ ਹੋ ਜਾਏ।
ਹੋਰ ਵੱਡੀ ਰਿਕਵਰੀ।
ਜੀ ਜੀ
ਤੇ ਹੁਣ ਜਿਹੜੇ ਇਹ ਇਲਾਕਾ ਪੂਰਾ ਹੀ ਇੱਕ ਤਰ੍ਹਾਂ ਦਾ ਇਹਦੇ ਸਿਰ ਤੇ ਸੀ ਕਹਿੰਦੇ ਜੀ, ਇਹ ਬੜੇ ਵੱਡੇ ਲੈਵਲ ਤੇ ਕੰਮ,
ਇਹ ਹੁਣ ਹੋ ਸਕਦਾ ਹੋਰ ਵੀ ਕਾਫੀ ਲੋਕ ਇਹ 'ਚ ਇਨਵੋਲਵ ਹੋਣ, ਹੋਰ ਵੀ ਲੋਕੀ ਵੇਚਦੇ ਆ। ਅਸੀਂ ਸਾਰਿਆਂ 'ਤੇ ਸਖਤੀ ਨਾਲ ਜਿਹੜੇ ਰੇਡ ਕਰ ਰਹੇ ਆ, ਜਿਹੜਾ ਜਿਹੜਾ ਵੀ ਕਾਬੂ ਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਕਿਸੇ ਨੂੰ ਬਖਸ਼ਿਆ ਤਾਂ ਨਹੀਂ ਜਾਏਗਾ ਜੀ?
ਬਿਲਕੁਲ ਲਿਹਾਜ਼ ਨਹੀਂ ਕੀਤਾ ਜਾਏਗਾ ਜੀ ਇਸ ਕੰਮ 'ਚ, ਕਿਉਂਕਿ ਇਹ ਜ਼ਿੰਦਗੀ ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਮਾਮਲਾ ਵਾ। ਇਸ ਕਰਕੇ ਇਹਦੇ ਵਿੱਚ ਕਿਸੇ ਨੂੰ ਨਾ ਢਿੱਲ ਵਰਤੀ ਜਾਏਗੀ, ਨਾ ਲਿਹਾਜ਼ ਕੀਤਾ ਜਾਏਗਾ।